Punjab ਸਰਕਾਰ ਵੱਲੋਂ ਨਸ਼ੇ ਦਾ ਖਾਤਮਾ ਕਰਨ ਲਈ ਵਿੱਢੀ ਮੁਹਿੰਮ ਦੇ ਸਦਕਾ Punjab ਦੇ ਨੌਜਵਾਨਾਂ 'ਚ ਨਸ਼ਾ ਛੱਡਣ ਦਾ ਰੁਝਾਨ ਵਧਿਆ, ਜਿਸ ਕਾਰਨ ਨਸ਼ਾ ਛਡਾਊ ਕੇਂਦਰਾਂ 'ਚ ਨੌਜਵਾਨਾਂ ਦੀ ਗਿਣਤੀ ਪਹਿਲਾਂ ਨਾਲੋਂ 126% ਵਧੀ ਹੈ। ਇਹ ਦਾਅਵਾ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਤਰਨਤਾਰਨ ਵਿਖੇ ਡੈਪੋ ਪ੍ਰੋਗਰਾਮ ਦੇ ਦੂਜੇ ਪੜਾਅ ਦੌਰਾਨ ਕੀਤਾ। ਆਪਣੇ ਭਾਸ਼ਣ ਦੌਰਾਨ ਮੁੱਖ ਮੰਤਰੀ ਕੈਪਟਨ ਨੇ ਕਿਹਾ ਕਿ ਸਾਲ 2016 ਵਿੱਚ 1,82,000 ਨੌਜਵਾਨ ਨਸ਼ਾ ਛੱਡਣ ਲਈ ਹਸਪਤਾਲਾਂ 'ਚ ਪਹੁੰਚੇ, ਜਦਕਿ 2017 ਵਿੱਚ 4,12,000 ਨੌਜਵਾਨ ਨਸ਼ਾ ਛੱਡਣ ਲਈ ਅੱਗੇ ਆਏ ਨੇ। ਉਹਨਾਂ ਕਿਹਾ ਕਿ ਸਰਕਾਰੀ ਨਸ਼ਾ ਛਡਾਊ ਕੇਂਦਰ 'ਚ ਨਸ਼ਾ ਛੱਡਣ ਦੇ ਚਾਹਵਾਨ ਨੌਜਵਾਨਾਂ ਦਾ ਪੂਰਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਨਿੱਜੀ ਨਸ਼ਾ ਛਡਾਊ ਕੇਂਦਰਾਂ ਉੱਪਰ ਵੀ ਸਰਕਾਰ ਪੂਰੀ ਨਜ਼ਰ ਰੱਖ ਰਹੀ ਹੈ।
ਮੈਂ ਉਹੀ ਕਹਿ ਰਿਹਾ ਸੀ ਕਿ ਜਿਹੜੀ ਐਜੂਕੇਸ਼ਨ ਦੀ ਹੈ, ਮੈਂ ਮਿਨਿਸਟਰ ਸਾਹਿਬ ਨੂੰ ਕਹਿ ਰਿਹਾ ਸੀ ਸਾਨੂੰ ਬਜਟ ਬਣਾਉਣਾ ਪਊ। ਗੱਲ ਇਹ ਹੁੰਦੀ ਹੈ, ਜਦੋਂ ਬੰਦਾ 10ਵੀਂ ਫੇਲ ਹੁੰਦਾ ਹੈ ਜਾਂ 12ਵੀਂ ਫੇਲ ਹੁੰਦਾ, ਫਿਰ ਉਹਦੇ ਰੋਸ ਕਰਦਾ ਹੈ। ਰੋਸ ਦੇ ਵਿੱਚ ਫਿਰ ਇਹ ਗਲਤ ਰਸਤੇ ਤੇ ਪੈ ਜਾਂਦੇ ਨੇ। ਇਹਦਾ ਮਤਲਬ ਐਜੂਕੇਸ਼ਨ ਦੇ ਨਾਲ, ਵਿੱਦਿਆ ਦੇ ਨਾਲ ਹੀ ਇੱਕ ਬਹੁਤ ਵੱਡੀ ਇੱਕ ਚੀਜ਼ ਹੈ ਜਿਹਦੇ ਨਾਲ ਇਹਦੇ ਵਿੱਚ ਹਿੱਸਾ ਪਾ ਸਕਦੀ ਹੈ। ਸੋ ਐਜੂਕੇਸ਼ਨ, ਹੈਲਥ, ਸਵਾਸਥ ਵਿੱਚ ਇਹ ਦੋ ਚੀਜ਼ਾਂ ਸਾਡੇ ਤੋਂ ਸਭ ਤੋਂ ਜ਼ਿਆਦਾ ਅਹਿਮ ਨੇ ਔਰ ਇਹਨਾਂ ਦੇ ਵਿੱਚ, ਇਹ ਦੋਨਾਂ ਵਿੱਚ ਅਸੀਂ ਇਹ ਕਰਨਾ ਚਾਹੁੰਦੇ ਹਾਂ। ਔਰ ਮੈਂ ਚਾਹੁੰਦਾ ਕਿ ਹੋਰ ਪੈਸੇ ਦੇਈਏ, ਇਸ ਬਜਟ ਦੇਈਏ ਔਰ ਮੈਂ ਇਹ ਹੁਣ ਅਸੀਂ ਉੱਤੇ ਲਾ ਕੇ ਇਸ ਸਾਲ ਤੋਂ ਇਹ ਸ਼ੁਰੂ ਕਰਾਂਗੇ।
ਇਸ ਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੇ ਤਰਨਤਾਰਨ ਦੇ ਵਿਕਾਸ ਲਈ 555 ਕਰੋੜ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ, ਜਿਸ 'ਚੋਂ ਵੱਡਾ ਹਿੱਸਾ ਜ਼ਿਲ੍ਹੇ ਦੀਆਂ ਸੜਕਾਂ ਅਤੇ ਐਮਰਜੈਂਸੀ ਟਰਾਮਾ ਸੈਂਟਰਾਂ ਆਦਿ ਦੇ ਵਿਕਾਸ ਕਾਰਜਾਂ ਤੇ ਖਰਚ ਕੀਤਾ ਜਾਵੇਗਾ।
ਸਾਡੇ ਬੱਚਿਆਂ ਦਾ ਭਵਿੱਖ ਬਣਾਉਣ ਦਾ ਨਾਲ ਦੇ ਨਾਲ ਇਸ ਇਲਾਕੇ ਦੇ ਵਿੱਚ ਜਿਹੜਾ ਕੰਮ ਅਸੀਂ ਕਰਾਉਣਾ ਹੈ ਤਾਂ ਕਿ ਉਹ ਜਿਹੜੇ ਬੱਚੇ ਆਉਣਗੇ ਆਪਣੇ ਮੈਦਾਨ ਦੇ ਵਿੱਚ, ਉਹਨਾਂ ਵਾਸਤੇ ਹੋਰ ਚੀਜ਼ਾਂ ਦੀ ਜਿਹੜੀ ਤੁਹਾਡੀ ਮੰਗ ਸੀ, ਇਹ ਮੰਗ ਤੁਹਾਡੀ ਬੜੀ ਦੇਰ ਤੋਂ ਚੱਲਦੀ ਆ ਰਹੀ ਹੈ। ਤਾਂ ਮੈਂ ਅੱਜ ਐਲਾਨ ਕਰਨਾ ਚਾਹੁੰਦਾ ਹਾਂ ਕਿ ਆਹ ਸੁਣਦੇ ਜਾਓ ਤੁਸੀਂ, 555 ਕਰੋੜ ਰੁਪਈਆ ਮੈਂ ਇਸ ਤਰਨ ਤਾਰਨ ਵਾਸਤੇ ਦੇ ਰਿਹਾ।
ਸਤਿ ਸ੍ਰੀ ਅਕਾਲ।
ਖੇਮਕਰਨ ਤੋਂ ਝਬਾਲ ਦੀ ਸੜਕ 150 ਕਰੋੜ, ਅਪਗ੍ਰੇਡੇਸ਼ਨ ਤੇ ਜਿਹੜੀ ਸੜਕ ਚੌੜੀ ਕਰਨੀ ਆਪਾਂ ਨੇ ਹਰੀਕੇ ਖਾਲੜਾ ਸੜਕ, ਉਹ 125 ਕਰੋੜ। ਸਪੈਸ਼ਲ ਰਿਪੇਅਰ ਜਿਹੜੀ ਲਿੰਕ 312 ਅਸੀਂ ਲਿੰਕ ਰੋਡ ਮੁਰੰਮਤ ਕਰ ਰਹੇ ਹਾਂ, ਇੱਥੇ 770 ਕਿਲੋਮੀਟਰ ਲਿੰਕ ਰੋਡ ਤਰਨਤਾਰਨ ਹੋਣਗੀਆਂ, ਉਹ 63 ਕਰੋੜ। ਸਕੂਲ ਐਜੂਕੇਸ਼ਨ ਵਾਸਤੇ ਵਿੱਦਿਆ ਦੇ ਵਿੱਚ 780 ਸਕੂਲ ਸਾਡੇ ਹੋਣਗੇ, 60 ਕਰੋੜ।
ਹੋਰ ਵੱਖ-ਵੱਖ ਜਿਹੜੇ ਇੱਥੇ ਡਿਵੈਲਪਮੈਂਟ ਦੇ ਕੰਮ ਨੇ, ਉਹਦੇ ਵਿੱਚ 44 ਕਰੋੜ। ਹੈਲਥ ਫੈਸਿਲਿਟੀਜ਼ ਸਾਡੇ ਹਸਪਤਾਲਾਂ ਦੇ ਵਿੱਚ, ਇਹਦੇ 40 ਕਰੋੜ। ਗਵਰਨਮੈਂਟ ਡਿਗਰੀ ਕਾਲਜ ਖਡੂਰ ਸਾਹਿਬ ਹਲਕੇ ਦੇ ਵਿੱਚ 12 ਕਰੋੜ। ਤੁਹਾਡੀ ਮੰਗ ਸੀ ਕਿ ਇੱਥੇ ਖਡੂਰ ਸਾਹਿਬ ਦੇ ਵਿੱਚ ਇੱਕ ਕਾਲਜ ਦਿੱਤਾ ਜਾਵੇ। ਇਲੈਕਸ਼ਨਾਂ ਦੇ ਦੌਰਾਨ ਮੈਂ ਹਾਂ ਕੀਤੀ ਸੀ ਤੇ ਅਸੀਂ ਤੁਹਾਨੂੰ ਦੇ ਰਹੇ ਹਾਂ। ਤੋ ਟੋਟਲ 555 ਕਰੋੜ ਦਾ ਐਲਾਨ ਅਸੀਂ ਅੱਜ ਕਹਿ ਰਹੇ ਹਾਂ, ਤੁਹਾਨੂੰ ਪੈਸੇ ਤੁਹਾਡੇ ਪਹੁੰਚ ਜਾਣੇ ਨੇ।
Punjab ਸਰਕਾਰ ਵੱਲੋਂ ਇਸ ਸਾਲ 26 ਨਵੇਂ ਓਟ ਕੇਂਦਰ ਖੋਲ੍ਹਣ ਦਾ ਟੀਚਾ ਰੱਖਿਆ ਗਿਆ, ਜਿਸ ਬਾਰੇ ਮੁੱਖ ਮੰਤਰੀ ਨੇ ਕਿਹਾ ਕਿ ਤਰਨਤਾਰਨ, ਮੋਗਾ ਅਤੇ ਅੰਮ੍ਰਿਤਸਰ ਵਿੱਚ 29 ਕਲੀਨਿਕ ਪਹਿਲਾਂ ਚੱਲ ਰਹੇ ਸਨ, ਜਿਨ੍ਹਾਂ ਵਿੱਚ 4400 ਮਰੀਜ਼ ਦਰਜ ਹੋ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਇਹਨਾਂ ਕੇਂਦਰਾਂ ਵਿੱਚ HIV ਅਤੇ TB ਵਰਗੇ ਟੈਸਟਾਂ ਦੀ ਸਹੂਲਤ ਦੇਣ ਦਾ ਐਲਾਨ ਵੀ ਕੀਤਾ। ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, D5 channel Punjabi.